ਜਦੋਂ ਉੱਠਦਾ ਸਾਡਾ ਬੇਟਾ ਤਾਂ ਸਾਨੂੰ ਇੱਕੋ ਹੀ ਗੱਲ ਹੁੰਦੀ ਹੈ ਵੀ ਇਹਨੇ ਨਸ਼ਾ ਮੰਗਣਾ ਹੁੰਦਾ ਹੈ, ਵੀ ਸਾਨੂੰ ਜਿੱਥੋਂ ਮਰਜ਼ੀ ਪੈਸਾ ਲਿਆ ਕੇ ਦਿਓ, ਸਾਨੂੰ ਨਸ਼ਾ ਕਰਵਾਓ। ਬਾਬਾ ਜੀ ਜਦੋਂ ਦੇ ਅਸੀਂ ਗਊਆਂ ਦੀ ਸੇਵਾ ਕਰਨ ਲੱਗੇ ਹਾਂ, ਜਦੋਂ ਦੇ ਬਾਬਾ ਜੀ ਅਸੀਂ ਗੁਰੂ ਮਹਾਰਾਜ ਦੇ ਤਾਬੇ ਜਾ ਕੇ ਅਰਦਾਸ ਬੇਨਤੀ ਕਰੀ ਹੈ, ਸਾਡਾ ਬੱਚਾ ਸਾਤੋਂ ਪੈਸੇ ਮੰਗਣੋਂ ਹਟ ਗਿਆ, ਸਾਡਾ ਸਭ ਕੁਝ ਵਿਕ ਚੁੱਕਿਆ ਹੈ। ਜਦੋਂ ਗਊਆਂ ਦੀ ਸੇਵਾ ਕਰਦੇ ਨੇ, ਜਦੋਂ ਪਰਿਵਾਰ ਨਸ਼ਾ ਮੁਕਤ ਹੋ ਜਾਂਦਾ ਹੈ, ਪਰਮਾਤਮਾ ਦੇ ਲੜ ਲੱਗ ਜਾਂਦਾ ਹੈ, ਗੁਰੂ ਦੇ ਲੜ ਲੱਗ ਜਾਂਦਾ ਹੈ, ਫਿਰ ਉੱਥੇ ਖੁਸ਼ੀਆਂ ਵਰਤਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਾਰੋਬਾਰ ਦੇ ਵਿੱਚ ਵਾਧੇ ਹੋਣੇ ਸ਼ੁਰੂ ਹੋ ਜਾਂਦੇ ਨੇ ਜੀ। ਅਸੀਂ ਕੋਈ ਮੱਥਾ ਨਹੀਂ ਟਿਕਾਉਂਦੇ, ਕੋਈ ਪੈਸਾ ਨਹੀਂ ਲੈਂਦੇ, ਅਸੀਂ ਸਿਰਫ ਕਹਿੰਦੇ ਵੀ ਗਊਆਂ ਵਾਸਤੇ ਚਾਹੇ ਪੀੜਾ ਲਿਆਓ, ਚਾਹੇ ਆਟਾ ਲਿਆਓ, ਚਾਹੇ ਦਾਣਾ ਲਿਆਓ, ਚਾਹੇ ਪ੍ਰਸਾਦਾ ਲਿਆਓ। ਉਹ ਜਾ ਕੇ ਫਿਰ ਜਦੋਂ ਗੁਰੂ ਮਹਾਰਾਜ ਦੀ ਸਵੇਰੇ ਅਰਦਾਸ ਬੇਨਤੀ ਹੁੰਦੀ ਹੈ, ਉਹਦੀ ਕਲਾ ਵੱਖਰੀ ਵਰਤਦੀ। ਕੋਈ ਅੰਗਹੀਣ ਬੱਚਾ ਹੈ, ਤੁਤਲਾ ਹੈ, ਉਹਦੀ ਗਰੋਥ ਨਹੀਂ ਹੁੰਦੀ, ਜਾਂ ਨੈਰੋ ਸਿਸਟਮ ਵੀਕ ਹੋ ਚੁੱਕਿਆ ਹੈ, ਨਸਾਂ ਨੇ ਜਿਹੜੀਆਂ ਬਿਲਕੁਲ ਵੀਕ ਹੋ ਚੁੱਕੀਆਂ ਨੇ, ਕਹਿੰਦੇ ਨੇ ਵੀ ਸਟੰਟ ਪਾਉਣਾ ਪਊਗਾ, ਹਾਰਟ ਬਿਲਕੁਲ ਕਮਜ਼ੋਰ ਹੋ ਚੁੱਕਿਆ ਹੈ, ਜਾਂ ਉਹਨਾਂ ਦੇ ਗੋਡੇ ਦਰਦ ਕਰਨੋਂ ਨਹੀਂ ਹਟਦੇ, ਜਾਂ ਬਾਈ ਜੀ ਉਹਨਾਂ ਦੀ ਨਿਗਾਹ ਬਿਲਕੁਲ ਘਟ ਚੁੱਕੀ ਹੈ, ਜਾਂ ਅੱਖਾਂ ਤੋਂ ਘੱਟ ਦੀਂਦਾ, ਜਾਂ ਸਿਰ ਦੁਖਦਾ ਰਹਿੰਦਾ ਅੱਧਾ। ਉਹਦੇ ਅਸੀਂ ਗੁਰੂ ਮਹਾਰਾਜ ਦੀ ਐਸੀ ਕਿਰਪਾ ਹੁੰਦੀ ਹੈ ਜੀ, ਜਦੋਂ ਡਾਕਟਰ ਕਹਿੰਦਾ ਵੀ ਤੁਹਾਡਾ ਸਰਜਰੀ ਕਰਨੀ ਪਊ ਹਾਰਟ ਦੀ, ਜਦੋਂ ਉਹ ਦੁਬਾਰੇ ਜਾਂਦੇ ਨੇ ਤਾਂ ਉਹ ਕਹਿੰਦੇ ਨੇ ਵੀ ਕਰਾਮਾਤ ਵਰਤ ਗਈ ਸੱਚੇ ਪਾਤਸ਼ਾਹ ਦੀ, ਅਸੀਂ ਬਿਲਕੁਲ ਠੀਕ ਹਾਂ। ਜਿਹੜਾ ਨਸ਼ੇ ਵਾਲੇ ਬੱਚੇ ਨੇ, ਚਾਹੇ ਉਹਨਾਂ ਨੇ ਦਸ ਦਸ ਸੈਂਟਰ ਕੱਟੇ ਨੇ, ਚਾਹੇ ਪੰਜ ਪੰਜ ਸੈਂਟਰ ਕੱਟੇ ਨੇ, ਸੈਂਟਰਾਂ ਵਾਲੇ ਖੁਦ ਮਾਲਕ ਸਾਡੇ ਲਵੇ ਆ ਕੇ ਪੁੱਤ ਆਪਦੇ ਬੱਚੇ ਦਾ ਨਸ਼ਾ ਛਡਾ ਕੇ ਜਾਂਦੇ ਨੇ।
ਜੀ ਬਾਬਾ ਜੀ, ਜਦੋਂ ਤੁਸੀਂ ਗਊਆਂ ਕੋਲ ਜਾਂਦੇ ਹੋ, ਅਰਦਾਸ ਕਰਦੇ ਹੋ, ਬਚਨ ਬਿਲਾਸ ਕਰਦੇ ਹੋ, ਉਹ ਫਿਰ ਕਿਵੇਂ ਪੂਰੇ ਕਰਦਾ ਪਰਮਾਤਮਾ, ਕਿਵੇਂ ਦੀ ਉਹ ਉਸ ਵੇਲੇ ਦਾ ਟਾਈਮ ਹੁੰਦਾ?
ਉਹ ਮਹਾਂਪੁਰਸ਼ੋ, ਜਿਹੜੇ ਪਰਿਵਾਰ ਦੇ ਵਿੱਚ ਕਾਰੋਬਾਰ ਦੇ ਵਿੱਚ ਵਾਧਾ ਨਹੀਂ ਹੈਗਾ, ਕਾਰੋਬਾਰ ਦੇ ਵਿੱਚ ਖੁਸ਼ੀਆਂ ਨਹੀਂ ਹੈਗੀਆਂ, ਜਾਂ ਸਾਡੇ ਬੇਟੇ ਬੇਟੀਆਂ ਇੰਨੇ ਪੜ੍ਹ ਚੁੱਕੇ ਨੇ, ਉਹ ਚਾਹੁੰਦੇ ਨੇ ਵੀ ਸਾਨੂੰ ਰਾਹ ਨਹੀਂ ਮਿਲਦਾ, ਉਹ ਸਾਡੇ ਲਵੇ ਆਉਣ, ਆ ਕੇ ਗਾਵਾਂ ਦੀ ਸੇਵਾ ਕਰਨ। ਇਹ ਇੰਨੀ ਇੱਕ ਪਵਿੱਤਰ ਸੇਵਾ ਹੈ, ਤੁਹਾਨੂੰ ਅੰਦਰੋਂ ਖੁਸ਼ੀ ਮਿਲਣ ਲੱਗ ਜੂ, ਤੁਹਾਨੂੰ ਅਲੱਗ ਦਾ ਫੀਲ ਹੋਣ ਲੱਗ ਜੂ, ਤੁਸੀਂ ਇੱਕ ਕਿਸੇ ਨੂੰ ਦੇ ਦੋਸ਼ ਦੇਣ ਬਰਾਬਰ ਦੇ ਹੋ ਜਾਓਗੇ ਵੀ ਯਾਰ ਅਸੀਂ ਪਰਮਾਤਮਾ ਦੇ ਲੜ ਲੱਗ ਕੇ ਸੇਵਾ ਕਰੀਏ, ਸਾਡੀ ਪਰਮਾਤਮਾ ਸੁਣਦਾ ਕਿਉਂ ਨਹੀਂ। ਜਦੋਂ ਤੁਸੀਂ ਗਊਆਂ ਦੀ ਸੇਵਾ ਕਰੋਗੇ, ਗੁਰੂ ਮਹਾਰਾਜ ਦੇ ਤਾਬੇ ਜਾ ਕੇ ਆਪਦੀ ਧਰਮ ਨਾਲ ਸੇਵਾ ਕਰੋਗੇ, ਬਾਈ ਜੀ ਉਹ ਤੁਹਾਡੇ ਥੋੜ੍ਹੇ ਦਿਨਾਂ ਦੇ ਵਿੱਚ ਪਰਮਾਤਮਾ ਤੁਹਾਡੇ ਤੇ ਫੁੱਲਾਂ ਦੀ ਵਰਖਾ ਕਰਨ ਲੱਗ ਜੂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ।
ਜੇ ਆਪਾਂ ਗੱਲ ਕਰੀਏ ਪੰਜਾਬ ਸਰਕਾਰ ਜਿੱਥੇ ਤਹੱਈਆ ਕੀਤਾ ਹੋਇਆ ਵੀ ਨਸ਼ਾ ਮੁਕਤ ਪੰਜਾਬ ਬਣਾਉਣਾ, ਉੱਥੇ ਕੁਝ ਸਮਾਜ ਸੇਵੀ ਜਥੇਬੰਦੀਆਂ ਅਤੇ ਕੁਝ ਸਮਾਜ ਸੇਵੀ ਲੋਕ ਜਿਹੜੇ ਕਿ ਧਾਰਮਿਕ ਮੁੱਦਿਆਂ ਨੂੰ ਲੈ ਕੇ ਪੰਜਾਬ ਨੂੰ ਰੰਗਲਾ ਬਣਾਉਣ ਦੀ ਮੁਹਿੰਮ ਛੇੜੀ ਹੋਈ ਆ। ਜੇ ਮੈਂ ਗੱਲ ਕਰਦਾ, ਸਾਡੇ ਨਾਲ ਜੁੜੇ ਹੋਏ ਨੇ ਬਾਬਾ ਲਖਬੀਰ ਸਿੰਘ ਜੀ, ਜਿਹੜੇ ਕਿ ਕੱਟੂ ਵਾਲੀਆਂ ਵਾਲੇ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ, ਤੁਹਾਡੇ ਚੈਨਲਾਂ ਨੂੰ ਵੀਰ ਜੀ ਲੱਖ ਲੱਖ ਮੁਬਾਰਕਾਂ, ਜਿਹੜੇ ਕਿ ਘਰ ਘਰ ਦੇ ਵਿੱਚ ਸਾਡੀ ਆਵਾਜ਼ ਪਹੁੰਚਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਲਗਨ ਪਈ ਤੁਸੀਂ ਪੰਜਾਬ ਦੇ ਇੱਕ ਪਾਸੇ ਪੰਜਾਬ ਸਰਕਾਰ ਰੰਗਲਾ ਬਣਾਉਣ ਲੱਗੀ ਹੋਈ ਆ, ਜੇ ਮੈਂ ਕਹਿੰਦਾ ਤੁਹਾਡੀ ਸੇਵਾ ਉਦੋਂ ਵੀ ਵੱਡੀ ਆ, ਕਿਉਂਕਿ ਇਕੱਲੇ ਕਹਿਰੇ ਬੰਦੇ ਦੇ ਵੱਸ ਦਾ ਕੰਮ ਨਹੀਂ ਹੁੰਦਾ। ਅਸੀਂ ਦੇਖਦੇ ਜਦੋਂ ਤੋਂ ਆਏ ਹਾਂ, ਦੇਖ ਰਹੇ ਹਾਂ, ਲਾਈਨ ਨਹੀਂ ਟੁੱਟ ਰਹੀ ਉਰੇ, ਤੁਸੀਂ ਭਲਾ ਕਰ ਰਹੇ ਹੋ ਲੋਕਾਂ ਦਾ। ਹਾਂਜੀ
ਮਹਾਂਪੁਰਸ਼ੋ, ਅਸੀਂ ਬਚਪਨ ਤੋਂ ਸਾਨੂੰ ਸ਼ੌਂਕ ਹੈ ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ। ਬਚਪਨ ਤੋਂ ਜਦੋਂ ਸਾਡੀ ਸੁਰਤ ਸੰਭਲੀ ਹੈ, ਅਸੀਂ ਗਊਆਂ ਦੀ ਸੇਵਾ ਕਰਦੇ ਹੁੰਦੇ ਹਾਂ। ਮਹਾਂਪੁਰਸ਼ੋ, ਇੱਕ ਚਿਟਕ ਹੁੰਦੀ ਹੈ ਇਨਸਾਨ ਦੀ ਲੱਗੀ ਪਈ, ਜਿਵੇਂ ਕਹਿੰਦੇ ਸ਼ਰੀਫ ਤੇ ਬੈਲੀ ਦੇ ਵਿੱਚ ਇੱਕ ਇੰਨਾ ਕੁ ਫਰਕ ਹੁੰਦਾ ਹੈ। ਬੈਲੀ ਆਦਮੀ ਤਾਂ ਆਪਦੇ ਗੁੱਸੇ ਨੂੰ ਰੋਕ ਨਹੀਂ ਸਕਦਾ, ਉਹ ਮਾਰ ਕੇ ਮਾਰਦਾ ਹੈਗਾ। ਜਿਹੜਾ ਸ਼ਰੀਫ ਆਦਮੀ ਆ, ਉਹ ਆਪਦੇ ਗੁੱਸੇ ਨੂੰ ਚੁੱਪ 'ਚ ਬਰਦਾਸ਼ਤ ਕਰ ਲੈਂਦਾ ਹੈ। ਐਂ ਜਿਹੜੀ ਭਾਵਨਾ ਦੀ ਗੱਲ ਹੈ, ਇਸ ਤਰ੍ਹਾਂ ਹੀ ਹੈ ਬੇਟਾ, ਅਸੀਂ ਆਪਣੇ ਪਰਿਵਾਰ ਦੇ ਜਿਹੜੇ ਕੰਮਕਾਜ ਨੇ ਉਹ ਸਾਰੇ ਬੈਕ ਛੱਡ ਕੇ, ਜਿਹੜੀ ਆਪਦੇ ਪਤਾ ਹੈ ਵੀ ਉਰੇ ਜਨਮ ਮਰਨਾ ਜਿਹੜਾ ਮਿਲਿਆ ਸਿਸਟਮ ਜ਼ਿੰਦਗੀ ਦਾ ਪਰਮਾਤਮਾ ਨੇ ਆਪਾਂ ਨੂੰ ਦਿੱਤਾ, ਇਹ ਦੁਬਾਰਾ ਨਹੀਂ ਆਉਣਾ। ਜੇ ਇਹ ਇੱਕ ਵਾਰ ਸਮਾਂ ਖੁੰਝ ਗਿਆ, ਆਪਾਂ ਨੂੰ ਦੁਬਾਰੇ ਇਸ ਧਰਤੀ 'ਤੇ ਆਉਣ ਦਾ ਸਮਾਂ ਨਹੀਂ ਮਿਲਣਾ। ਅਸੀਂ ਕਿਉਂ ਨਾ ਹੋ ਸਕੀਏ ਇਸ ਦਸੇ ਨੌਹਾਂ ਦੀ ਕਿਰਤ ਕਰਕੇ ਆਪਦੇ ਪੰਜਾਬ ਦੇ ਬੱਚਿਆਂ ਦੇ ਲਈ ਅਸੀਂ ਕੁਛ ਯੋਗਦਾਨ ਪਾ ਸਕੀਏ।
ਬਾਬਾ ਜੀ, ਜਿਹੜੀਆਂ ਇਹ ਤੁਸੀਂ ਦਵਾਈਆਂ ਦਿੰਦੇ ਹੋ, ਭਲੇ ਦਾ ਕੰਮ ਕਰ ਰਹੇ ਹੋ, ਇਹਦੇ ਲਈ ਕੀ ਫੀਸ ਲਈ ਜਾਂਦੀ ਆ, ਕੀ ਖਰਚਾ ਆਉਂਦਾ ਤੇ ਕੀ ਖਰਚਾ ਦੇਣਾ ਪੈਂਦਾ ਤੁਹਾਨੂੰ?
ਮਹਾਂਪੁਰਸ਼ੋ, ਜਿਹੜੀ ਸਾਡੀ ਦਵਾਈ ਹੈ ਉਹ ਜੜੀਆਂ ਬੂਟੀਆਂ ਤੋਂ ਤਿਆਰ ਹੁੰਦੀ ਹੈ। ਜਿਹੜੀ ਦਵਾਈ ਅਸੀਂ ਆਪਦੇ ਲੋਕੋਂ ਦਿੰਦੇ ਹਾਂ, ਉਹ ਬਿਲਕੁਲ ਫ੍ਰੀ ਦਿੰਦੇ ਹਾਂ, ਕੋਈ ਪੈਸਾ ਨਹੀਂ ਲਿੱਤਾ ਜਾਂਦਾ। ਕੁਛ ਦਵਾਈਆਂ ਮਹਿੰਗੀਆਂ ਆਉਂਦੀਆਂ ਨੇ ਜਿਨ੍ਹਾਂ ਨਾਲ ਬਲੱਡ ਚੇਂਜ ਹੁੰਦਾ ਹੈ, ਜਿਵੇਂ ਸਿਉਣਾ, ਚਾਂਦੀ, ਮੋਤੀ, ਪਿਸ਼ਟੀ, ਜਿਹੜੀਆਂ ਭਸਮਾਂ ਨੇ, ਗੋਲਡ ਭਸਮਾਂ ਨੇ, ਉਹ ਅੱਗ 'ਤੇ ਮਾਰ ਕੇ ਤਿਆਰ ਹੁੰਦੀਆਂ ਨੇ। ਉਹਦੇ ਨਾਲ ਜਿਹੜਾ ਬ੍ਰੇਨ ਸਿਸਟਮ ਹੈ, ਬ੍ਰੇਨ ਨੂੰ ਤਾਕਤ ਮਿਲਦੀ ਹੈ, ਬਲੱਡ ਹੈ ਜਿਹੜਾ ਇਨਸਾਨ ਦਾ ਚੇਂਜ ਹੁੰਦਾ ਹੈ। ਅਕਸਰ ਹੀ ਕੀ ਹੁੰਦਾ ਹੈ, ਇਸ ਦੁਨੀਆ ਦੇ ਵਿੱਚ ਕੀ ਵਿਹਾਰ ਬਣਿਆ ਪਿਆ ਹੈ, ਨਸ਼ੇ ਦੇ ਬਦਲੇ ਨਸ਼ਾ ਦਿੱਤਾ ਜਾਂਦਾ ਹੈ। ਸਾਡਾ ਵੀਰ ਜੀ ਇੱਕੋ ਹੀ ਫਰਕ ਹੈ, ਪਰਮਾਤਮਾ ਤੋਂ ਡਰ ਕੇ ਰਹੀਏ, ਸੱਚੇ ਪਾਤਸ਼ਾਹ ਤੋਂ। ਪਤਾ ਨਹੀਂ ਇਹ ਕਿੰਨੇ ਇੱਕ ਸਮੇਂ ਦੀ ਪੂੰਜੀ ਹੈ। ਜਿਹੜਾ ਵੀ ਇਨਸਾਨ ਸਾਡੇ ਲਵੇ ਆਉਂਦਾ ਹੈ, ਅਸੀਂ ਉਹਦਾ ਜਿਹੜਾ ਸਰੀਰ ਹੈ ਤਾਕਤ ਦੇ ਵਿੱਚ ਕਰਕੇ ਨਸ਼ਾ ਛੁਡਾਇਆ ਜਾਂਦਾ ਹੈ, ਨਾ ਕਿ ਨਸ਼ੇ ਤੇ ਲਾ ਕੇ।
ਬਾਬਾ ਜੀ, ਜੇ ਮੈਂ ਮੈਂ ਗੱਲ ਕਰੀ ਸੀ ਵੀ ਕੀ ਖਰਚਾ ਆਉਂਦਾ ਇਹਦੇ ਵਿੱਚ, ਜਿਹੜਾ ਪੇਸ਼ੈਂਟ ਆਉਂਦਾ ਜਾਂ ਕੋਈ ਜਿਹੜਾ ਪੀੜਤ ਆਉਂਦਾ ਨਸ਼ੇ ਤੋਂ, ਉਹਨੂੰ ਛੱਡਣ ਲਈ ਕੀ,
ਉਹਨਾਂ ਦੇ ਜਿਹੜੇ ਜਿਹੜਾ ਬਾਹਰਲੇ ਖਰਚੇ ਨੇ ਉਹਨਾਂ ਦੇ,
ਜੇ ਆਪਾਂ ਆਊਟ ਆਫ ਕੰਟਰੀ ਕਹੀਏ ਜਾਂ ਆਊਟ ਆਫ ਇੰਡੀਆ ਕਹੀਏ?
ਦੇਖੋ ਜੀ ਮਹਾਂਪੁਰਸ਼ੋ, ਇਹ ਅਲੱਗ-ਅਲੱਗ ਖਰਚੇ ਨੇ। ਜਿਵੇਂ ਕਿਸੇ ਨੂੰ ਡਿਪਰੈਸ਼ਨ ਦਾ ਮੈਡੀਸਨ ਲੈਂਦੇ ਆ, ਡਿਪਰੈਸ਼ਨ ਦਾ ਉਹਨਾਂ ਨੂੰ ਮੈਡੀਸਨ ਲੈ ਲੈ ਅੱਕ ਚੁੱਕੇ ਨੇ, ਸਾਰਾ ਉਮਰ ਲੰਘ ਚੁੱਕੀ ਹੈ ਡਿਪਰੈਸ਼ਨ ਦੀਆਂ ਦਵਾਈਆਂ ਲੈਂਦੇ ਨੂੰ, ਜਿਹੜੀਆਂ ਬ੍ਰੇਨ ਦੀਆਂ ਨਸਾਂ ਨੇ ਉਹ ਕਮਜ਼ੋਰ ਹੋ ਚੁੱਕੀਆਂ ਨੇ। ਉਹਦੇ ਵਾਸਤੇ ਜਿਹੜੀਆਂ ਅਸੀਂ ਭਸਮਾਂ ਲਿਖ ਕੇ ਦਿੰਦੇ ਹਾਂ, ਉਹ ਤਕਰੀਬਨ ਬਾਜ਼ਾਰ ਦੇ ਵਿੱਚੋਂ ਆ ਜਾਂਦੀਆਂ ਨੇ ਦਸ ਕੁ ਹਜ਼ਾਰ ਰੁਪਏ ਦੀਆਂ। ਉਹ ਅਸੀਂ ਲਿਖ ਕੇ ਦਿੰਦੇ ਹਾਂ, ਅਗਲਾ ਲੈ ਕੇ ਆਉਂਦਾ, ਅਸੀਂ ਅੱਗ 'ਤੇ ਮਾਰ ਕੇ ਬਣਾ ਕੇ ਦਿੰਦੇ ਹਾਂ। ਜਿਹੜੀ ਅਸੀਂ ਨਸ਼ਾ ਛੱਡਣ ਦੀ ਦਵਾਈ ਦਿੰਦੇ ਹਾਂ, ਉਹ ਅਸੀਂ ਆਪਦੇ ਲਵੋ ਆਪ ਦਿੰਦੇ ਹਾਂ ਜੀ।
ਹੂੰ ਬਾਬਾ ਜੀ, ਜਿਹੜੀ ਇਹ ਦਵਾਈ ਦਿੰਦੇ ਹੋ ਤੁਸੀਂ, ਜਿਵੇਂ ਦਸ ਹਜ਼ਾਰ ਦੀ ਦਵਾਈ ਆਈ, ਇਹ ਉਸੇ ਬੰਦੇ ਨੂੰ ਯੂਜ਼ ਕੀਤੀ ਜਾਂਦੀ ਹੈ ਜਿਹੜਾ ਤੁਹਾਨੂੰ ਲਿਆ ਕੇ ਦਿੰਦਾ?
ਹਾਂਜੀ, ਬਿਲਕੁਲ, ਉਹਦੇ ਅੱਖਾਂ ਦੇ ਸਾਹਮਣੇ ਬਣਾਈ ਜਾਂਦੀ ਹੈ ਜੀ।
ਅੱਛਾ ਬਾਬਾ ਜੀ, ਤੁਸੀਂ ਇਹ ਫ੍ਰੀ ਇਲਾਜ ਕਰਦੇ ਹੋ, ਇਹਦੇ ਲਈ ਫਿਰ ਕੀ ਇਨਕਮ ਆ, ਕਿਉਂਕਿ ਤੁਹਾਡੇ ਕੋਲ ਕੀ ਸੋਰਸ ਨੇ?
ਹਾਂਜੀ,
ਤੁਸੀਂ ਐਡਾ ਵੱਡਾ ਪੁੰਨਦਾਨ ਫ੍ਰੀ 'ਚ ਕਰ ਰਹੇ ਹੋ। ਅੱਜ ਦੇ ਟਾਈਮ 'ਚ ਐਡੇ ਐਡੇ ਪੁੰਨਦਾਨ ਕਰਨੇ ਕੋਈ ਖਾਲਾ ਜਾਂ ਬਾੜਾ ਨਹੀਂ, ਸੌਖਾ ਕੰਮ।
ਸਾਡੇ ਲਈ ਮਹਾਂਪੁਰਸ਼ੋ ਖੇਤੀਬਾੜੀ ਦਾ ਬਹੁਤ ਵੱਡਾ ਖੁੱਲ੍ਹਾ ਸਿਸਟਮ ਹੈ। ਅਸੀਂ ਗਊਆਂ ਵਾਸਤੇ ਜਿਹੜਾ ਹਰਾ ਚਾਰਾ ਬੀਜਦੇ ਹਾਂ, ਉਹ ਖੁਦ ਆਪਦੀ ਜ਼ਮੀਨ 'ਚ ਬੀਜਦੇ ਹਾਂ। ਗਊਆਂ ਵਾਸਤੇ ਹਰਾ ਚਾਰਾ ਆਪਦੀ ਜ਼ਮੀਨ ਦੇ ਵਿੱਚੋਂ ਵੱਢ ਕੇ ਟੋਕਾ ਕਰਕੇ ਸਵੇਰੇ ਬੱਚੇ ਉਹਨੂੰ ਲੈ ਕੇ ਜਾਂਦੇ ਨੇ ਪਾਉਣ ਵਾਸਤੇ। ਜਿਹੜੇ ਪ੍ਰਸ਼ਾਦੇ ਨੇ ਬਜਰੰਗ ਬਲੀ ਵਾਸਤੇ, ਉਹ ਸਾਡੀਆਂ ਧੀਆਂ ਭੈਣਾਂ ਦੇ ਜਿਨ੍ਹਾਂ ਦੇ ਬੱਚੇ ਨਸ਼ਾ ਛੱਡ ਜਾਂਦੇ ਨੇ, ਉਹ ਆ ਕੇ ਉਰੇ ਪਕਾ ਕੇ ਜਾਂਦੀਆਂ ਨੇ। ਅਸੀਂ ਜਿਹੜਾ ਹੈਗਾ ਉੱਥੇ ਜਾ ਕੇ ਪਾ ਕੇ ਆਉਂਦੇ ਹਾਂ। ਜਿਹੜੀ ਰਹੀ ਆਟੇ ਦਾਣੇ ਦੀ ਗੱਲ, ਜਿਹਦਾ ਬੱਚਾ ਚਿੱਟੇ ਨਾਲ ਨਸ਼ਾ ਕਰਕੇ ਆਪਦੇ ਪਰਿਵਾਰ ਦਾ ਪਾਣੀ ਬਣਾਉਣ ਦਾ ਹੁੰਦਾ ਬਲੱਡ ਦਾ, ਜਦੋਂ ਉਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀ ਆਉਂਦੀ ਹੈ ਤਾਂ ਇੱਕ ਪਰਿਵਾਰ ਨੂੰ ਕੋਈ ਦਸ ਕਿਲੋ ਆਟਾ ਲਿਜਾਣਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਸਾਡੇ ਲਈ ਜੇ ਸੌ ਪਰਿਵਾਰ ਆ ਗਿਆ ਤਾਂ ਦਸ ਕੁਆਂਟਲ ਆਟਾ ਹੋ ਗਿਆ ਜੀ। ਇਹ ਸਭ ਪਰਮਾਤਮਾ ਸੱਚੇ ਪਾਤਸ਼ਾਹ ਆਪ ਕਰਦਾ ਹੈ, ਇਹ ਗਊਆਂ ਆਪਦੇ ਆਪ ਕਰਾਉਂਦੀਆਂ ਨੇ ਜੀ।
ਹੂੰ ਬਾਬਾ ਜੀ, ਅਸੀਂ ਦੇਖਿਆ ਤੁਸੀਂ ਸੰਗਰੂਰ ਵਾਲੇ ਬੀੜ 'ਚ, ਜਿਹੜਾ ਸੋਹੀਆਂ ਵਾਲਾ ਬੀੜ ਵੱਜਦਾ ਸੰਗਰੂਰ ਦੇ ਵਿੱਚ, ਗਊਆਂ ਦੀ ਬਹੁਤ ਸੇਵਾ ਕਰਦੇ ਹੋ। ਜਦੋਂ ਹਾਕ ਮਾਰਦੇ ਹੋ, ਕੱਲਾ ਕੱਲਾ ਪਸ਼ੂ ਤੁਹਾਡੇ ਮਗਰ ਭੱਜਿਆ ਆਉਂਦਾ। ਕਿੰਨੀ ਕੁ ਦੇਰ ਤੋਂ ਇਹ ਸੇਵਾ ਚੱਲ ਰਹੀ ਹੈ ਤੁਹਾਡੀ?
ਇਹ ਮਹਾਂਪੁਰਸ਼ੋ ਮਮਤਾ ਹੈ। ਕਿਸੇ ਨੂੰ ਵੀ ਤੁਸੀਂ ਪਿਆਰ ਨਾਲ ਡੀਲ ਕਰੋਗੇ, ਉਹਨੂੰ ਜਿੱਡਾ ਮਰਜ਼ੀ ਦੁੱਖ ਹੋਵੇ ਉਹਦਾ ਅੱਧਾ ਦੁੱਖ ਰਹਿ ਜਾਂਦਾ ਹੈ। ਕਈ ਤਾਂ ਆਪਣੇ ਬਾਈ ਜੀ ਦੁੱਖ ਸੁਣਨ ਨਾਲ ਵੀ ਬੰਦੇ ਦਾ ਅੱਧਾ ਦੁੱਖ ਰਹਿ ਜਾਂਦਾ ਹੈ। ਜੇ ਆਪਾਂ ਕਦੇ ਕਿਸੇ ਨੂੰ ਕਹਿ ਦਈਏ ਵੀ ਵੀਰ ਜੀ ਮੈਂ ਤੁਹਾਡੀ ਮਦਦ ਕਰਦਾ, ਕੋਈ ਕੋਈ ਵੀ ਇਨਸਾਨ ਇੱਕ ਟੁੱਟਿਆ ਪਿਆ ਹੁੰਦਾ, ਨਸ਼ੇ ਵਾਲਾ ਬੰਦਾ ਹਾਰਿਆ ਪਿਆ ਹੁੰਦਾ, ਟੁੱਟਿਆ ਪਿਆ ਹੁੰਦਾ, ਉਹਦੇ ਨਾਲ ਸਮਾਜ ਵਿਸ਼ਵਾਸ ਕਰਦਾ, ਨਾ ਉਹਨਾਂ ਦੇ ਰਿਸ਼ਤੇਦਾਰ ਵਿਸ਼ਵਾਸ ਕਰਦੇ ਨੇ, ਨਾ ਪਰਿਵਾਰ ਵਿਸ਼ਵਾਸ ਕਰਦਾ। ਪਰ ਉਸ ਜਿਹੜਾ ਬੱਚਾ ਨਸ਼ਾ ਕਰਦਾ ਹੁੰਦਾ, ਉਹ 'ਤੇ ਅਸੀਂ ਆਪਦੇ ਨੂੰ ਜ਼ਿਆਦਾ ਵਿਸ਼ਵਾਸ ਉਹ ਬੱਚੇ 'ਤੇ ਕਰਦੇ ਹਾਂ। ਸਾਨੂੰ ਮਾਣ ਹੁੰਦਾ ਵੀ ਇਹ ਬੱਚਾ ਸਾਨੂੰ ਕਦੇ ਵੀ ਧੋਖਾ ਨਹੀਂ ਦੇਊਗਾ। ਜਿਹੜਾ ਸਾਡੇ ਲਵੇ ਬੱਚਾ ਦਵਾਈ ਲੈਣ ਆ ਗਿਆ, ਨਾ ਕਿ ਸਾਨੂੰ ਅੱਜ ਤੱਕ ਕਿਸੇ ਨੇ ਧੋਖਾ ਦਿੱਤਾ ਹੈ ਜੀ। ਇਹ ਸਾਰਾ ਵਿਸ਼ਵਾਸ ਦਾ ਕੰਮ ਹੈ, ਪਰਮਾਤਮਾ ਦਾ ਵਿਸ਼ਵਾਸ ਬਣਾਇਆ ਹੋਇਆ ਹੈ। ਹਾਂਜੀ।
ਬਾਬਾ ਜੀ, ਜਿਵੇਂ ਗਊਆਂ ਦੀ ਗੱਲ ਕਰਦੇ ਹਾਂ ਵੀ ਤੁਸੀਂ ਆਵਾਜ਼ ਮਾਰਦੇ ਹੋ, ਤੁਹਾਡੇ ਮਗਰ ਭੱਜੇ ਆਉਂਦੀਆਂ ਨੇ, ਤੇ ਇੱਕ ਉਹ ਪੁੱਛ ਰਿਹਾ ਸੀ ਮੈਂ ਦੁਬਾਰਾ ਫਿਰ ਉਹ ਕੁਐਸਚਨ ਕੀਤਾ ਵੀ ਕਿੰਨੀ ਦੇਰ ਤੋਂ ਇਹ ਸੇਵਾ ਆਰੰਭੀ ਹੋਈ ਆ?
ਹਾਂਜੀ, ਹਾਂਜੀ। ਇਹ ਹੋ ਗਏ ਜੀ ਤੀਹ ਸਾਲ ਹੋ ਗਏ ਬਾਈ ਜੀ, ਤੀਹ ਤੋਂ ਉੱਪਰ ਹੀ ਹੋ ਗਏ ਜੀ। ਹਾਂ, ਫਿਰ ਗਊਆਂ ਨੂੰ ਜਦੋਂ ਗੁੜ ਚਾਰਦੇ ਆ ਜੀ, ਪੇੜੇ ਚਾਰਦੇ ਆ, ਹੱਥ ਚਟਾਉਂਦੇ ਆ, ਇਹਨਾਂ ਨੂੰ ਜਾਨਵਰ ਨੂੰ ਸਮੈਲ ਆ ਜਾਂਦੀ ਹੈ ਜੀ। ਇਹਨਾਂ ਨੂੰ ਇਹ ਸਮੈਲ ਨੂੰ ਦੇਖ ਕੇ ਫਿਰ ਆਉਂਦੇ ਨੇ ਜੀ। ਇਹਨਾਂ ਨੂੰ ਪਤਾ ਲੱਗਦਾ ਵੀ ਸਾਨੂੰ ਖੁਰਾਕ ਪਾਉਣ ਵਾਲੇ ਆ ਗਏ ਨੇ, ਤਾਂ ਉਹ ਪਿੱਛੇ ਪਿੱਛੇ ਹੀ ਜਾਂਦੀਆਂ ਨੇ ਜੀ। ਬਲਕਿ ਅਸੀਂ ਦਿਲੋਂ ਬਹੁਤ ਪਿਆਰ ਕਰਦੇ ਹਾਂ ਜੀ ਜਾਨਵਰਾਂ ਨੂੰ।
ਹੂੰ। ਬਾਬਾ ਜੀ, ਇਹ ਜੋ ਤੁਸੀਂ ਸੇਵਾ ਕਰਦੇ ਹੋ, ਕੋਈ ਪ੍ਰਸ਼ਾਸਨ ਵੱਲੋਂ ਕੋਈ ਮਦਦ, ਕੋਈ ਗੌਰਮੈਂਟ ਵੱਲੋਂ ਕੋਈ ਕਦੇ ਕੋਈ ਮਦਦ ਦੀ ਪੇਸ਼ਕਸ਼ ਕੀਤੀ ਜਾਂ ਕਿਸੇ ਨੇ ਸਮਾਜ ਸੇਵੀ ਨੇ ਕਿਸੇ ਨੇ ਮਦਦ ਕੀਤੀ ਹੋਵੇ?
ਮਹਾਂਪੁਰਸ਼ੋ, ਸਾਡੇ ਨਾਲ ਸੱਜਣਾ ਦਾ, ਯਾਰਾਂ ਮਿੱਤਰਾਂ ਦਾ ਸਹਿਯੋਗ ਬਹੁਤ ਵੱਡਾ ਹੈ ਜੀ। ਜਿਹੜੇ ਬੱਚੇ ਗੁਰੂ ਮਹਾਰਾਜ ਦੀ ਕਿਰਪਾ ਨਾਲ, ਜਿਵੇਂ ਸਾਡੀ ਧੀ ਧਰਾਣੀ ਦੇ ਬੱਚਾ ਨਹੀਂ ਹੁੰਦਾ, ਜਦੋਂ ਗਊ ਮਾਤਾ ਦੀ ਸੇਵਾ ਕਰਕੇ ਅਪਾਰ ਕਿਰਪਾ ਹੁੰਦੀ ਹੈ, ਉਸ ਪਰਿਵਾਰ ਦੇ ਵਿੱਚ ਖੁਸ਼ੀਆਂ ਖਿੜਦੀਆਂ ਨੇ। ਜਾਂ ਕੋਈ ਪਰਿਵਾਰ ਡਿਪਰੈਸ਼ਨ ਦੇ ਵਿੱਚ ਵਗ ਜਾਂਦਾ ਹੈ, ਉਹਨੂੰ ਜਮਾਂ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਉਹਦੀ ਡਿਪਰੈਸ਼ਨ ਚੱਕੀ ਜਾਂਦੀ ਹੈ। ਇੱਕ ਹੁਣ ਸਾਡੇ ਪਰਿਵਾਰ ਆਇਆ ਬਾਹਰੋਂ ਫੋਰਨ ਦੇ ਵਿੱਚੋਂ, ਉਹਨਾਂ ਦੀ ਨਿਗਾਹ ਦੀ ਪਰੇਸ਼ਾਨੀ ਸੀ, ਜਦੋਂ ਗੁਰੂ ਮਹਾਰਾਜ ਨੇ ਕਿਰਪਾ ਕਰਤੀ ਸੱਚੇ ਪਾਤਸ਼ਾਹ ਨੇ, ਫਿਰ ਉਹਨਾਂ ਦੀ ਜਿਹੜੀਆਂ ਖੁਸ਼ੀਆਂ ਨੇ ਉਹ ਸਾਨੂੰ ਨਾਲ ਮਦਦ ਮਿਲਦੀ ਹੈ ਜੀ, ਉਹੀ ਸਾਡੀ ਮਦਦ ਹੈ।
ਬਾਬਾ ਜੀ, ਕਿਹੜੇ ਕਿਹੜੇ ਇਲਾਜ ਦੀ ਦਵਾਈ ਤੁਸੀਂ ਦਿੰਦੇ ਹੋ? ਕਿਉਂਕਿ ਤੁਸੀਂ ਸੇਵਾ ਕਰਦੇ ਹੋ ਗਊਆਂ ਦੀ, ਪਰਮਾਤਮਾ ਆਪ ਸਹਾਈ ਹੁੰਦਾ। ਕਿਹੜੇ ਕਿਹੜੇ ਇਲਾਜ?
ਮਹਾਂਪੁਰਸ਼ੋ, ਜਿਹੜਾ ਸਾਡਾ ਇਲਾਜ ਹੈ ਜੀ, ਕੁਦਰਤ ਨੇ ਇਹੋ ਜਿਹਾ ਸਿਸਟਮ ਬਣਾਇਆ ਅਕਾਲ ਪੁਰਖ ਨੇ, ਜਦੋਂ ਇਨਸਾਨ ਸਾਡੇ ਲਈ ਦਵਾਈ ਲੈਣ ਆਉਂਦਾ ਹੈ, ਅਸੀਂ ਉਹਨੂੰ ਕਹਿੰਦੇ ਵੀ ਪਹਿਲਾਂ ਤੂੰ ਗੁਰੂ ਘਰ ਆਪਣੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਵਾ ਕੇ ਆ। ਉਸ ਤੋਂ ਬਾਅਦ ਉਹਨਾਂ ਨੂੰ ਕਹਿੰਦੇ ਆ ਵੀ ਗਊਆਂ ਵਾਸਤੇ ਪੇੜੇ, ਚਾਹੇ ਆਟਾ ਚਾਹੇ ਦਾਣਾ, ਜ਼ਿਆਦਾ ਗਊਆਂ ਨੂੰ ਪਾ ਕੇ ਆ ਜਾ ਪੁੱਤ, ਜਾਂ ਨਾਲ ਲੈ ਕੇ ਆ ਜਾ। ਅਸੀਂ ਫਿਰ ਸਵੇਰੇ ਜਾਂਦੇ ਹਾਂ ਜੀ ਚਾਰ ਵਜੇ, ਗਊਆਂ ਨੂੰ ਹਰਾ ਚਾਰਾ ਪਾ ਕੇ ਅਸੀਂ ਜਿਹੜੀ ਹੈਗੀ ਆ ਉੱਥੇ ਅਰਦਾਸ ਬੇਨਤੀ ਕਰਦੇ ਹਾਂ। ਜਾਨਵਰਾਂ ਦੇ ਵਿੱਚ ਕਰੀ ਵੀ, ਗਊ ਮਾਤਾ ਦੇ ਵਿੱਚ ਕਰੀ ਵੀ ਅਰਦਾਸ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਕਰੀ ਵੀ ਅਰਦਾਸ, ਸਾਰਿਆਂ ਨੂੰ ਜਿਹੜੀ ਪੀ ਐਚ ਡੀ ਕਰੀ ਵੀ ਹੈ ਡਾਕਟਰ ਦੀ, ਉਹ ਸਾਡਾ ਅਕਾਲ ਪੁਰਖ ਹੈ ਜੀ। ਜਦੋਂ ਅਸੀਂ ਉਹਦੇ ਸਾਹਮਣੇ ਅਰਦਾਸ ਕਰਕੇ ਮੈਡੀਸਿਨ ਦੇਣ ਲੱਗਦੇ ਹਾਂ ਜੀ, ਸਾਨੂੰ ਤਾਂ ਖੁਸ਼ੀ ਹੀ ਖੁਸ਼ੀਆਂ ਮਿਲਦੀਆਂ ਨੇ ਜੀ। ਉਰੇ ਜਦੋਂ ਆਉਂਦੇ ਨੇ ਸਾਡੀਆਂ ਧੀਆਂ ਭੈਣਾਂ, ਜਦੋਂ ਸਾਡੇ ਲਵੇ ਰੋਂਦੀਆਂ ਆਉਂਦੀਆਂ ਨੇ ਵੀ ਵੀਰੇ ਸਾਡਾ ਦਿਲ ਕਰਦਾ ਵੀ ਜਦ ਅਸੀਂ ਮਰ ਜਾਈਏ ਜਾਂ ਸਾਡਾ ਬੇਟਾ ਮਰ ਜੇ, ਜਦੋਂ ਪੰਦਰਾਂ ਦਿਨਾਂ ਬਾਅਦ ਉਹ ਆਉਂਦੀਆਂ ਨੇ, ਉਹਨਾਂ ਦੀ ਜਿਹੜੀ ਖੁਸ਼ੀ ਹੈ, ਜਿਹੜੀ ਉਹਨਾਂ ਦੀ ਗਲੋ ਆ ਚਿਹਰਿਆਂ ਦੀ, ਉਹ ਸਾਨੂੰ ਉੱਪਰ ਤੱਕ ਲੈ ਕੇ ਜਾਂਦੀ ਹੈ। ਜਦੋਂ ਸਾਡੀਆਂ ਧੀਆਂ ਭੈਣਾਂ ਰੋਂਦੀਆਂ ਆਉਂਦੀਆਂ ਨੇ, ਹੱਸਦੀਆਂ ਜਾਂਦੀਆਂ ਨੇ। ਹਾਂਜੀ।
ਬਾਬਾ ਜੀ, ਜਦੋਂ ਦਵਾਈ ਲੈਣੀ ਹੋਵੇ ਤੇ ਤੁਹਾਨੂੰ ਕਿਸ ਨੰਬਰ ਤੇ ਸੰਪਰਕ ਕੀਤਾ ਜਾਵੇ ਤੇ ਆਉਣ ਤੋਂ ਪਹਿਲਾਂ ਉਹਨਾਂ ਨੂੰ ਕੀ ਕਰਨਾ ਪਊਗਾ?
ਹਾਂਜੀ,
ਜਿਵੇਂ ਤੁਸੀਂ ਕਿਹਾ ਵੀ ਗਊਆਂ ਨੂੰ ਦਾਣਾ ਚਾਰਨਾ ਜਾਂ ਪੇੜਾ ਚਾਰਨਾ, ਅਰਦਾਸ ਕਰਨੀ ਆ, ਕੀ ਕੁਝ ਕਰਨਾ?
ਵੱਡੀ ਗੱਲ ਤਾਂ ਇਹ ਹੈ ਜੀ, ਜਿਹੜਾ ਵੀ ਸ਼ਖਸ ਕੋਈ ਬਿਮਾਰੀ ਦੇ ਵਿੱਚ ਜੁਝਿਆ ਹੋਇਆ ਹੈ, ਉਹ ਕਦੇ ਵੀ ਹਾਰ ਨਾ ਮੰਨੋ ਵੀ ਮੈਂ ਠੀਕ ਨਹੀਂ ਹੋਣਾ। ਇਹੀ ਜੀ ਦੁਨੀਆ ਤੇ ਕੋਈ ਗੱਲ ਹੀ ਨਹੀਂ ਜੇ ਬੰਦਾ ਇਨਸਾਨ ਠੀਕ ਨਾ ਹੋਵੇ। ਜੇ ਡਾਕਟਰਾਂ ਤੋਂ ਕੇਸ ਅੜ ਸਕਦਾ ਹੈ ਤਾਂ ਪਰਮਾਤਮਾ ਤੋਂ ਕੇਸ ਨਹੀਂ ਕਦੇ ਅੜਦਾ ਵੀਰ ਜੀ। ਇਹ ਪਰਮਾਤਮਾ 'ਚ ਲਾ ਦਿੰਦੇ ਹਾਂ ਫਿਰ ਅਸੀਂ ਕੇਸ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਛੋਟੇ ਕਾਲਜ 'ਚ ਐਡਮਿਸ਼ਨ ਹੈ ਜਿਹੜੀ ਆਪਾਂ ਵੱਡੇ 'ਚ ਦੇ ਦਿੰਦੇ ਹਾਂ। ਜਦੋਂ ਕੇਸ ਕੋਈ ਸਾਨੂੰ ਡਬਲ ਵੱਡਾ ਕੇਸ ਲੱਗਦਾ ਹੈ, ਫਿਰ ਉਹ ਦਸਵਾਂ ਗ੍ਰੰਥ ਸਾਡਾ ਪਿਆ ਹੈ ਜੀ, ਅਸੀਂ ਉੱਥੇ ਜਾ ਕੇ ਕੇਸ ਲਾ ਦਿੰਦੇ ਹਾਂ, ਅਸੀਂ ਬਿਲਕੁਲ ਜਿੱਤ ਪ੍ਰਾਪਤ ਹੁੰਦੀ ਹੈ ਜੀ। ਹਾਂਜੀ
ਬਾਬਾ ਜੀ, ਉਹਨਾਂ ਜਿਹੜੇ ਬੰਦੇ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਤੁਹਾਡੇ ਕੋਲੇ ਆਉਣ ਤੋਂ ਪਹਿਲਾਂ ਕੀ ਕਰਨਾ ਪਊਗਾ, ਕਿਹੜੇ ਨੰਬਰ ਤੇ ਸੰਪਰਕ ਕਰਨ, ਕਦੋਂ ਕਰਨ ਉਹ?
ਹਾਂਜੀ, ਹਾਂਜੀ, ਉਹਨਾਂ ਨੇ ਪਹਿਲਾਂ ਪਹਿਲਾਂ ਤਾਂ ਪਹਿਲਾਂ ਤਾਂ ਮਹਾਂਪੁਰਸ਼ੋ ਉਹਨਾਂ ਨੇ ਫੋਨ ਕਰਨਾ ਹੈ। ਜਿਹੜਾ ਸਾਡਾ ਮੋਬਾਈਲ ਨੰਬਰ ਹੈ ਨੱਬੇ ਚਾਰ ਸੌ ਅਠਾਰਾਂ ਉਨਾਹਠ ਛੇ ਸੌ ਪਚਵੰਜਾ ਜਿਹੜਾ ਨੰਬਰ ਹੈ। ਜਿਹੜਾ ਦੂਜਾ ਨੰਬਰ ਹੈ ਨੱਬੇ ਪੰਜ ਸੌ ਅਠਾਹਠ ਇਕਿਆਸੀ ਸੱਤ ਸਤਾਸੀ। ਇਹ ਦੋ ਨੰਬਰਾਂ 'ਤੇ ਫੋਨ ਕਰਕੇ ਪਹਿਲਾਂ ਆਪਦਾ ਨੰਬਰ ਲਵਾਉਣ, ਕਿਉਂਕਿ ਰਸ਼ ਜ਼ਿਆਦਾ ਹੁੰਦਾ ਹੈ। ਨੰਬਰ ਲਵਾ ਕੇ ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਗਊਆਂ ਨੂੰ ਕੁਛ ਨਾ ਕੁਛ ਪਾ ਕੇ ਜਾਂ ਨਾਲ ਲੈ ਕੇ ਫੇਰ ਆਉਣ, ਫਿਰ ਅਟੁੱਟ ਖੁਸ਼ੀਆਂ ਵਰਤਦੀਆਂ ਨੇ। ਚਾਹੇ ਕੋਈ ਚਿੱਟਾ ਲਾਉਂਦਾ ਹੈ, ਅਫੀਮ ਦਾ ਸੇਵਨ ਕਰਦਾ ਹੈ, ਸਮੈਕ ਦਾ ਸੇਵਨ ਕਰਦਾ ਹੈ, ਜਾਂ ਫੋਰਨ ਦੇ ਵਿੱਚ ਆਈਸ ਦਾ ਨਸ਼ਾ ਚੱਲਦਾ ਹੈ, America, Canada, England, France, Australia, German, ਜਿੱਥੇ ਵੀ ਕੋਈ ਦੁਨੀਆ ਦੇ ਕੋਨੇ ਦੇ ਵਿੱਚ ਕੋਈ ਡਰੱਗ ਦਾ ਨਸ਼ਾ ਕਰਦਾ ਹੈ ਜਾਂ ਮੈਡੀਕਲ ਨਸ਼ਾ ਕਰਦਾ ਹੈ ਜਾਂ ਰਵਾਇਤੀ ਨਸ਼ਾ ਕਰਦਾ ਹੈ, ਉਹਨਾਂ ਨੇ ਸਾਡੇ ਫੋਨ 'ਤੇ ਨੰਬਰ ਲਵਾ ਕੇ ਸਾਨੂੰ ਇੱਕ ਕਾਲ ਲਾਉਣੀ ਹੈ, ਉਹਨਾਂ ਦੇ ਐਡਰੈਸ ਦੇ ਉੱਤੇ ਅਸੀਂ ਦਵਾਈ ਪਹੁੰਚਾ ਦਿੰਦੇ ਹਾਂ ਜੀ।
ਜੀ ਬਾਬਾ ਜੀ, ਜਦੋਂ ਤੁਸੀਂ ਗਊਆਂ ਕੋਲ ਜਾਂਦੇ ਹੋ, ਅਰਦਾਸ ਕਰਦੇ ਹੋ, ਬਚਨ ਬਿਲਾਸ ਕਰਦੇ ਹੋ, ਉਹ ਫਿਰ ਕਿਵੇਂ ਪੂਰੇ ਕਰਦਾ ਪਰਮਾਤਮਾ, ਕਿਵੇਂ ਦੀ ਉਹ ਉਸ ਵੇਲੇ ਦਾ ਟਾਈਮ ਹੁੰਦਾ?
ਉਹ ਮਹਾਂਪੁਰਸ਼ੋ, ਜਿਹੜੇ ਪਰਿਵਾਰ ਦੇ ਵਿੱਚ ਕਾਰੋਬਾਰ ਦੇ ਵਿੱਚ ਵਾਧਾ ਨਹੀਂ ਹੈਗਾ, ਕਾਰੋਬਾਰ ਦੇ ਵਿੱਚ ਖੁਸ਼ੀਆਂ ਨਹੀਂ ਹੈਗੀਆਂ, ਜਾਂ ਸਾਡੇ ਬੇਟੇ ਬੇਟੀਆਂ ਇੰਨੇ ਪੜ੍ਹ ਚੁੱਕੇ ਨੇ, ਉਹ ਚਾਹੁੰਦੇ ਨੇ ਵੀ ਸਾਨੂੰ ਰਾਹ ਨਹੀਂ ਮਿਲਦਾ, ਉਹ ਸਾਡੇ ਲਵੇ ਆਉਣ, ਆ ਕੇ ਗਾਵਾਂ ਦੀ ਸੇਵਾ ਕਰਨ। ਇਹ ਇੰਨੀ ਇੱਕ ਪਵਿੱਤਰ ਸੇਵਾ ਹੈ, ਤੁਹਾਨੂੰ ਅੰਦਰੋਂ ਖੁਸ਼ੀ ਮਿਲਣ ਲੱਗ ਜੂ, ਤੁਹਾਨੂੰ ਅਲੱਗ ਦਾ ਫੀਲ ਹੋਣ ਲੱਗ ਜੂ। ਤੁਸੀਂ ਇੱਕ ਕਿਸੇ ਨੂੰ ਦੇ ਦੋਸ਼ ਦੇਣ ਬਰਾਬਰ ਦੇ ਹੋ ਜਾਓਗੇ ਵੀ ਯਾਰ ਅਸੀਂ ਪਰਮਾਤਮਾ ਦੇ ਲੜ ਲਾ ਕੇ ਸੇਵਾ ਕਰੀਏ, ਸਾਡੀ ਪਰਮਾਤਮਾ ਸੁਣਦਾ ਕਿਉਂ ਨਹੀਂ। ਜਦੋਂ ਤੁਸੀਂ ਗਊਆਂ ਦੀ ਸੇਵਾ ਕਰੋਗੇ, ਗੁਰੂ ਮਹਾਰਾਜ ਦੇ ਤਾਬੇ ਜਾ ਕੇ ਆਪਦੀ ਧਰਮ ਨਾਲ ਸੇਵਾ ਕਰੋਗੇ, ਬਾਈ ਜੀ ਉਹ ਤੁਹਾਡੇ ਥੋੜ੍ਹੇ ਦਿਨਾਂ ਦੇ ਵਿੱਚ ਪਰਮਾਤਮਾ ਤੁਹਾਡੇ ਤੇ ਫੁੱਲਾਂ ਦੀ ਵਰਖਾ ਕਰਨ ਲੱਗ ਜੂ। ਸਾਡੇ ਇਹ ਦੇਖਣ ਦੀਆਂ ਗੱਲਾਂ ਨੇ। ਸਾਡੇ ਲਈ ਫੋਰਨ ਤੋਂ, ਬਾਹਰੋਂ, ਬਾਹਰਲੇ ਮੁਲਕਾਂ ਤੋਂ, ਉਰੇ ਦੇਸਾਂ ਵਿਦੇਸ਼ਾਂ ਤੋਂ, ਪੂਰੇ ਇੰਡੀਆ, ਨਾਰਥ ਇੰਡੀਆ ਤੋਂ ਜਿਹੜੇ ਆਉਂਦੇ ਨੇ ਬੱਚੇ, ਉਹ ਖੁਸ਼ੀਆਂ ਪ੍ਰਾਪਤ ਕਰਕੇ ਲੈ ਕੇ ਜਾਂਦੇ ਨੇ ਜੀ।
ਅਮ ਬਾਬਾ ਜੀ, ਜਦੋਂ ਉਰੇ ਆਉਂਦੇ ਨੇ, ਨਸ਼ਾ ਛੱਡ ਦਿੰਦੇ ਨੇ ਲੋਕ, ਤੇ ਫਿਰ ਤੁਸੀਂ ਵੀ ਕਿਹੋ ਜਿਹਾ ਅਨੁਭਵ ਕਰਦੇ ਹੋ?
ਹਾਂਜੀ,
ਲੋਕ ਅਸੀਸਾਂ ਦਿੰਦੇ ਹੋਣਗੇ ਤੁਹਾਨੂੰ?
ਸਾਨੂੰ ਬਾਈ ਜੀ ਜਦੋਂ ਸਾਡੀ ਇੱਕ ਧੀ ਭੈਣ ਜਾਂ ਬਾਪ ਜਦੋਂ ਆਉਂਦਾ ਹੈ, ਉਹ ਕਹਿੰਦਾ ਵੀ ਬੇਟਾ ਜਦੋਂ ਸਵੇਰ ਹੁੰਦੀ ਹੈ, ਜਦੋਂ ਉੱਠਦਾ ਸਾਡਾ ਬੇਟਾ, ਤਾਂ ਸਾਨੂੰ ਇੱਕੋ ਹੀ ਗੱਲ ਹੁੰਦੀ ਹੈ ਵੀ ਇਹਨੇ ਨਸ਼ਾ ਮੰਗਣਾ ਹੁੰਦਾ ਹੈ, ਵੀ ਸਾਨੂੰ ਜਿੱਥੋਂ ਮਰਜ਼ੀ ਪੈਸਾ ਲਿਆ ਕੇ ਦਿਓ, ਸਾਨੂੰ ਨਸ਼ਾ ਕਰਵਾਓ। ਬਾਬਾ ਜੀ ਜਦੋਂ ਦੇ ਅਸੀਂ ਗਊਆਂ ਦੀ ਸੇਵਾ ਕਰਨ ਲੱਗੇ ਹਾਂ, ਜਦੋਂ ਦੇ ਬਾਬਾ ਜੀ ਅਸੀਂ ਗੁਰੂ ਮਹਾਰਾਜ ਦੇ ਤਾਬੇ ਜਾ ਕੇ ਅਰਦਾਸ ਬੇਨਤੀ ਕਰੀ ਹੈ, ਸਾਡਾ ਬੱਚਾ ਸਾਤੋਂ ਪੈਸੇ ਮੰਗਣੋਂ ਹਟ ਗਿਆ। ਜਦੋਂ ਉਹਨਾਂ ਦੀਆਂ ਰੂਹਾਂ ਦੇ ਅੰਦਰੋਂ ਸਾਨੂੰ ਪਿਆਰ ਨਜ਼ਰ ਆਉਂਦਾ ਹੈ, ਉਹਦਾ ਫਿਰ ਮਹਾਂਪੁਰਸ਼ੋ ਉਹਦਾ ਜਿਹੜਾ ਝਲਕ ਹੈ, ਉਹਦਾ ਜਿਹੜਾ ਆਸ਼ੀਰਵਾਦ ਹੈ, ਉਹ ਅਸੀਂ ਫੀਲ ਕਰ ਸਕਦੇ ਹਾਂ ਵੀ ਉਹ ਕਿੱਥੇ ਤੱਕ ਸਾਨੂੰ ਲੈ ਕੇ ਜਾਂਦਾ ਹੈ। ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਇਹਦਾ ਖਰਚਾ ਆਉਂਦਾ ਜਿਹੜਾ, ਜਦੋਂ ਤੁਸੀਂ ਕਿਸੇ ਚੰਗੇ ਕਰਮ ਵੱਲ ਹੱਥ ਪਾਉਂਗੇ, ਉਹ ਪ੍ਰਮਾਤਮਾ ਓਟ ਲੈਂਦਾ ਹੁੰਦਾ ਹੈ। ਚੰਗਾ ਹਮੇਸ਼ਾ ਕੰਮ ਪ੍ਰਮਾਤਮਾ ਸਹਾਈ ਕਰਦਾ ਹੈ, ਪ੍ਰਮਾਤਮਾ ਤੁਹਾਡੇ ਹਿੱਸੇ ਦੇ ਬਰਾਬਰ ਖੜਦਾ ਹੈ।
ਹੂੰ ਬਾਬਾ ਜੀ, ਅ, ਜਦੋਂ ਤੁਹਾਡੇ ਕੋਲੇ ਆਉਣਾ ਹੋਵੇ, ਤੁਸੀਂ ਥੋੜ੍ਹਾ ਜਿਹਾ ਸਾਨੂੰ ਐਡਰੈਸ ਵੀ ਦਰਸ਼ਕਾਂ ਨੂੰ ਦੱਸ ਦਿਓ ਤਾਂ ਕਿ ਆਉਣ ਲਈ ਉਹਨਾਂ ਨੂੰ ਸੌਖਾ ਰਹੇ ਤੁਹਾਡੇ।
ਹਾਂਜੀ ਮਹਾਂਪੁਰਸ਼ੋ, ਜਿਹੜੇ ਤਾਂ ਇਨਸਾਨ ਨੇ ਕੋਈ ਬਾਹਰ ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਪਰਿਵਾਰ ਦੇ ਵਿੱਚ ਕਾਰੋਬਾਰ 'ਚ ਵਾਧਾ ਨਹੀਂ ਹੈਗਾ, ਜਾਂ ਕੋਈ ਕਾਰੋਬਾਰ ਜ਼ਿਆਦਾ ਵੀਕ ਹੋ ਚੁੱਕਿਆ ਹੈ, ਜਾਂ ਕਰਜ਼ੇ ਦੀ ਮਾਰ ਬਹੁਤ ਜ਼ਿਆਦਾ ਚੜ੍ਹ ਚੁੱਕਿਆ ਹੈ, ਜਾਂ ਕੋਈ ਬਿਮਾਰੀ ਹੈ, ਬਿਮਾਰੀ ਨਹੀਂ ਠੀਕ ਆਉਂਦੀ, ਜਾਂ ਕੋਈ ਕੇਸ ਪਿਆ ਹੋਇਆ, ਕੇਸ ਗਾਹਾਂ ਦੀ ਗਾਹਾਂ ਜੱਜ ਸਾਹਿਬਾਨ ਤਰੀਕਾਂ ਦੇਈ ਜਾਂਦੇ ਹੈ, ਕੋਈ ਕਾਰੋਬਾਰ ਦੇ ਵਿੱਚ ਦਿੱਕਤ ਪੈਂਦੀ ਹੈ, ਉਹ ਸਾਡੇ ਲਵੇ ਆ ਕੇ ਅਰਦਾਸ ਬੇਨਤੀ ਕਰਵਾ ਸਕਦੇ ਨੇ, ਪਰ ਆਉਣਾ ਪੈਂਦਾ। ਆ ਕੇ ਅਰਦਾਸ ਬੇਨਤੀ ਕਰਵਾਉਣ, ਗਊਆਂ ਵਾਸਤੇ ਕੁਛ ਨਾ ਕੁਛ ਲੈ ਕੇ ਆਉਣ, ਫਿਰ ਉਹਨਾਂ ਦੇ ਪਰਮਾਤਮਾ ਸੱਚੇ ਪਾਤਸ਼ਾਹ ਅਕਾਲ ਪੁਰਖ ਪਰਮਾਤਮਾ ਗੁਲਾਬ ਦੇ ਫੁੱਲਾਂ ਦੀ ਵਰਖਾ ਕਰਦਾ ਹੈ। ਅਸੀਂ ਇਹੋ ਜਿਹੇ ਕੇਸ ਅੜੇ ਵੇ ਦੇਖੇ ਨੇ ਜਿਹੜੇ ਕਹਿੰਦੇ ਤੇ ਵੀ ਅਸੀਂ ਤਾਂ ਸਾਡੇ ਲਈ ਬਾਬਾ ਜੀ ਸਾਈਕਲ ਤੱਕ ਨਹੀਂ ਰਿਹਾ, ਸਾਡਾ ਸਭ ਕੁਝ ਵਿਕ ਚੁੱਕਿਆ ਹੈ। ਜਦੋਂ ਗਊਆਂ ਦੀ ਸੇਵਾ ਕਰਦੇ ਨੇ, ਜਦੋਂ ਪਰਿਵਾਰ ਨਸ਼ਾ ਮੁਕਤ ਹੋ ਜਾਂਦਾ ਹੈ, ਪਰਮਾਤਮਾ ਦੇ ਲੜ ਲੱਗ ਜਾਂਦਾ ਹੈ, ਗੁਰੂ ਦੇ ਲੜ ਲੱਗ ਜਾਂਦਾ ਹੈ, ਫਿਰ ਉੱਥੇ ਖੁਸ਼ੀਆਂ ਵਰਤਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਾਰੋਬਾਰ ਦੇ ਵਿੱਚ ਵਾਧੇ ਹੋਣੇ ਸ਼ੁਰੂ ਹੋ ਜਾਂਦੇ ਨੇ ਜੀ।
ਹੂੰ ਬਾਬਾ ਜੀ, ਅ, ਜਦੋਂ ਅ, ਸੇਵਾ ਕਰਦੇ ਹੋ ਗਊਆਂ ਦੀ ਜਾ ਕੇ, ਇੱਕ ਤੁਸੀਂ ਦੱਸ ਰਹੇ ਸੀ ਵੀ ਅਰਦਾਸ ਕਰਦੇ ਹੋ ਤੁਸੀਂ ਸਵੇਰੇ ਦੋ ਵਜੇ ਜਾ ਕੇ, ਉਹ ਅਰਦਾਸ ਕਰਾਉਣ ਵਾਸਤੇ ਅ, ਤੁਹਾਡੇ ਕੋਲੇ ਜਿਹੜੇ ਪੇਸ਼ੈਂਟ ਨੇ ਉਹ ਕਿੱਦਾਂ ਦੀ ਅ, ਦੱਸਣ ਵੀ ਕਿਵੇਂ ਤੁਹਾਡੇ ਨਾਲ ਜਰੀਆ ਬਣਾਉਣ ਅਰਦਾਸ ਵਾਸਤੇ?
ਹਾਂਜੀ ਹਾਂਜੀ। ਹਾਂਜੀ। ਦੇਖੋ ਮਹਾਂਪੁਰਸ਼ੋ, ਪਹਿਲਾਂ ਫੋਨ ਨੰਬਰ ਲਿਖਾਉਣਾ ਪੈਂਦਾ ਹੈ। ਤੁਹਾਨੂੰ ਦੱਸ ਬੋਲੇ ਨੇ ਨੰਬਰ ਜਿਹੜੇ ਹੈਗੇ ਨੇ ਸਾਡੇ ਨੱਬੇ ਪੰਜ ਸੌ ਅਠਾਹਠ ਇਕਿਆਸੀ ਸੱਤ ਸਤਾਸੀ, ਇਹ ਸਾਡੇ ਦੋ ਨੰਬਰ ਨੇ। ਇਹਨਾਂ ਨੰਬਰਾਂ 'ਤੇ ਟਾਈਮ ਲੈ ਕੇ ਉਹ ਆਪਦੀ ਬੁਕਿੰਗ ਕਰਵਾ ਸਕਦੇ ਨੇ। ਬੁਕਿੰਗ ਦਾ ਕੋਈ ਪੈਸਾ ਨਹੀਂ, ਅਸੀਂ ਕੋਈ ਮੱਥਾ ਨਹੀਂ ਟਿਕਾਉਂਦੇ, ਕੋਈ ਪੈਸਾ ਨਹੀਂ ਲੈਂਦੇ। ਅਸੀਂ ਸਿਰਫ ਕਹਿੰਦੇ ਵੀ ਗਊਆਂ ਵਾਸਤੇ ਚਾਹੇ ਪੀੜਾ ਲਿਆਓ, ਚਾਹੇ ਆਟਾ ਲਿਆਓ, ਚਾਹੇ ਦਾਣਾ ਲਿਆਓ, ਚਾਹੇ ਪ੍ਰਸਾਦਾ ਲਿਆਓ। ਉਹ ਜਾ ਕੇ ਫਿਰ ਜਦੋਂ ਗੁਰੂ ਮਹਾਰਾਜ ਦੀ ਸਵੇਰੇ ਅਰਦਾਸ ਬੇਨਤੀ ਹੁੰਦੀ ਹੈ, ਉਹਦੀ ਕਲਾ ਵੱਖਰੀ ਵਰਤਦੀ ਹੈ।
ਹੂੰ ਬਾਬਾ ਜੀ, ਅ, ਕਿੰਨੇ ਕੁ ਜੇ ਕਈ ਵਾਰੀ ਕੋਈ ਅਤੀ ਗਰੀਬ ਬੰਦਾ ਜਿਹਨੇ ਨਸ਼ਾ ਛੱਡਣਾ ਹੋਵੇ, ਉਹਨੂੰ ਜਿਵੇਂ ਇਹ ਦਸ ਹਜ਼ਾਰ ਦੇ ਭਸਮਾਂ ਲੈਣੀਆਂ ਔਖੀਆਂ ਨੇ, ਉਹਦੇ ਵਾਸਤੇ ਕੋਈ ਅ, ਸੌਖਾ ਇਲਾਜ?
ਹਾਂਜੀ। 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 ਬਿਲਕੁਲ ਮਹਾਂਪੁਰਸ਼ੋ, ਜਿਹੜਾ ਕੋਈ ਅਤੀ ਗਰੀਬ ਬੰਦਾ ਹੈ, ਨਹੀਂ ਭਸਮਾਂ ਲੈ ਸਕਦਾ ਹੈ, ਉਹਦੀ ਫਿਰ ਅਸੀਂ ਮਦਦ ਕਰ ਦਿੰਦੇ ਹਾਂ ਜੀ।
ਹੂੰ ਤੇ ਬਾਬਾ ਜੀ, ਲਾਸਟ ਦੇ ਵਿੱਚ ਇੱਕ ਹੋਰ ਸਵਾਲ, ਜਦੋਂ ਤੁਸੀਂ ਸੇਵਾ ਕਰਦੇ ਹੋ, ਅਰਦਾਸ ਕਰਦੇ ਹੋ, ਪੂਰੀ ਹੋ ਜਾਂਦੀ ਆ, ਤਾਂ ਤੁਹਾਨੂੰ ਕੋਈ ਸਮਾਜ ਸੇਵੀ ਜਥੇਬੰਦੀ ਜਾਂ ਕਿਸੇ ਨੇ, ਅ, ਜਿਵੇਂ ਮੈਂ ਪਹਿਲਾਂ ਕਿਹਾ ਸਰਕਾਰਾਂ ਨੇ, ਕਿਸੇ ਨੇ ਕਿਹਾ ਵੀ ਅਸੀਂ ਮਦਦ ਕਰਦੇ ਹਾਂ, ਜ- ਜਾਂ ਕੋਈ ਇਹੋ ਜਿਹੀ ਹੱਥ ਵਧਾਇਆ ਹੋਵੇ ਵੀ ਅਸੀਂ ਵੀ ਭਲਾ ਕਰ ਦਈਏ ਤੁਹਾਡੇ ਨਾਲ ਲੱਗ ਕੇ, ਕਿਉਂਕਿ ਤੁਸੀਂ ਹਜ਼ਾਰਾਂ ਲੋਕਾਂ ਦਾ ਭਲਾ ਕਰ।
ਬਿਲਕੁਲ। ਹਾਂਜੀ। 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 ਮਹਾਂਪੁਰਸ਼ੋ, ਸਾਡਾ ਇਰਾਦਾ ਹੀ ਇੰਨਾ ਮਜ਼ਬੂਤ ਕਰਿਆ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ। ਸਾਡੇ ਇਰਾਦੇ ਹੀ ਇੰਨੇ ਮਜ਼ਬੂਤ ਨੇ। ਸਾਨੂੰ ਅਸੀਂ ਚਾਹੁੰਦੇ ਹਾਂ ਵੀ ਜਦੋਂ ਪ੍ਰਮਾਤਮਾ ਸੱਚੇ ਪਾਤਸ਼ਾਹ ਅਕਾਲ ਪੁਰਖ ਸਾਡੇ ਨਾਲ ਹੈ, ਸਾਡੀ ਗਊ ਮਾਤਾ ਦੀ ਸੇਵਾ ਸਾਡੇ ਨਾਲ ਹੈ, ਤਾਂ ਸ਼ਾਇਦ ਸਾਨੂੰ ਕਿਸੇ ਮੂਹਰੇ ਹੱਥ ਅੱਡਣ ਦੀ ਜ਼ਰੂਰਤ ਨਹੀਂ ਪੈਂਦੀ। ਸਾਡੀਆਂ ਰੀਧੀਆਂ ਵਿਧੀਆਂ ਉਹ ਆਤਮ ਵਿਸ਼ਵਾਸ ਨਾਲ ਜੁੜੀਆਂ ਹੋਈਆਂ ਨੇ, ਜਿਹੜਾ ਦੇ ਕੇ ਮੰਗਦਾ ਨਹੀਂ। ਠੀਕ ਹੈ ਨਾ ਮਹਾਂਪੁਰਸ਼ੋ? ਸਾਨੂੰ ਸ਼ਾਂਤੀ ਪ੍ਰਦਾਨ ਹੁੰਦੀ ਹੈ। ਸਾਡਾ ਸਿਰਫ ਅਕਾਲ ਪੁਰਖ ਨਾਲ ਜੁੜੀ ਵੀ ਲਿਵ ਹੈ ਸਾਡੀ। ਜੇ ਉਹੀ ਸੇਵਾ ਕਰਾ ਰਿਹਾ, ਅਸੀਂ ਸੇਵਾ ਕਰ ਰਹੇ ਹਾਂ। ਜਿਹੜਾ ਵੀ ਕੋਈ ਪੰਜਾਬ ਵਾਸਤੇ ਚੰਗਾ ਕਰਦਾ ਹੈ, ਉਹਦੇ ਅਸੀਂ ਦਿਲੋਂ ਰਿਣੀ ਹਾਂ। ਉਹ ਕੋਈ ਵੀ ਸੰਸਥਾ ਹੈ, ਉਹ ਚਾਹੇ ਬਾਹਰਲੇ ਮੁਲਕ ਦਾ, ਚਾਹੇ ਸਾਡੇ ਪੰਜਾਬ ਦਾ, ਚਾਹੇ ਬਾਹਰੋਂ ਆਈ ਬਾਹਰਲੀ ਸਟੇਟ ਦਾ, ਜਿਹੜਾ ਕੋਈ ਪੰਜਾਬ ਵਾਸਤੇ ਚੰਗਾ ਸੋਚਦਾ ਤਾਂ ਅਸੀਂ ਉਹਦੇ ਬਾਈ ਜੀ ਰਿਣੀ ਹਾਂ।
ਅ, ਬਾਬਾ ਜੀ, ਅਸੀਂ ਦੇਖ ਰਹੇ ਹਾਂ ਕੋਈ ਵੀ ਬਿਮਾਰੀ ਵਾਲਾ ਆਉਂਦਾ ਤੁਹਾਡੇ ਕੋਲੇ, ਚਾਹੇ ਕਿਸੇ ਬੀਬੀ ਕੋਲੇ ਬੱਚਾ ਨਹੀਂ ਹੁੰਦਾ, ਚਾਹੇ ਕਿਸੇ ਦਾ ਨੈਰੋ ਸਿਸਟਮ ਖਰਾਬ ਆ, ਅੱਖਾਂ ਤੋਂ ਕਿਸੇ ਨੂੰ ਘੱਟ ਦਿਖਦਾ, ਇਹੋ ਜਿਹੀ ਕਿਹੜੀ ਕਲਾ ਵਰਤਦੀ ਆ ਜਿਹਦੇ ਨਾਲ ਅ, ਹਰ ਇੱਕ ਰੋਗ ਦਾ ਇਲਾਜ ਤੁਸੀਂ ਕਰ ਦਿੰਦੇ ਹੋ?
ਮਹਾਂਪੁਰਸ਼ੋ, ਜਦੋਂ ਇਨਸਾਨ ਨੇ ਸਾਡੇ ਲਵੇ ਆਉਣਾ ਹੈ, ਉਹਦੀਆਂ ਤਾਰਾਂ ਪਹਿਲਾਂ ਅਕਾਲ ਪੁਰਖ ਨਾਲ ਜੁੜਦੀਆਂ ਨੇ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਗੁਰੂ ਘਰ ਮੱਥਾ ਟੇਕ ਕੇ ਆ। ਉਸ ਤੋਂ ਬਾਅਦ ਜਿਹੜੇ ਹਜ਼ਾਰਾਂ ਦੇਵੀ ਦੇਵਤੇ ਨੇ, ਉਹਨਾਂ ਦੇ ਜਿਹੜੀਆਂ ਸੀਸਾਂ ਨੇ ਅਸੀਂ ਲੈਂਦੇ ਹਾਂ ਵੀ ਗਊ ਮਾਤਾ ਨੂੰ ਪ੍ਰਸ਼ਾਦਾ ਪਾ ਕੇ ਆ, ਕਿਉਂਕਿ ਸਮਾਜ ਦੇ ਵਿੱਚ ਇੱਕ ਰੀਤ ਬਣੀ ਵੀ ਆਪਣੇ ਪੰਜਾਬ ਦੇ ਵਿੱਚ ਗੁਰੂ ਮਹਾਰਾਜ ਤੋਂ ਵੱਡਾ ਕੋਈ ਸ਼ਕਤੀਮਾਨ ਉਪਾਰ ਨਹੀਂ ਹੈਗਾ, ਗਊ ਤੋਂ ਵੱਡੀ ਸੇਵਾ ਨਹੀਂ ਹੈਗੀ। ਉਸ ਤੋਂ ਬਾਅਦ ਜਦੋਂ ਸਾਡੇ ਲਵੇ ਚਾਹੇ ਤਾਂ ਕੋਈ ਅੰਗਹੀਣ ਬੱਚਾ ਹੈ, ਤੁਤਲਾ ਹੈ, ਉਹਦੀ ਗਰੋਥ ਨਹੀਂ ਹੁੰਦੀ, ਜਾਂ ਨੈਰੋ ਸਿਸਟਮ ਵੀਕ ਹੋ ਚੁੱਕਿਆ ਹੈ, ਨਸਾਂ ਨੇ ਜਿਹੜੀਆਂ ਬਿਲਕੁਲ ਵੀਕ ਹੋ ਚੁੱਕੀਆਂ ਨੇ, ਕਹਿੰਦੇ ਨੇ ਵੀ ਸਟੰਟ ਪਾਉਣਾ ਪਊਗਾ, ਹਾਰਟ ਬਿਲਕੁਲ ਕਮਜ਼ੋਰ ਹੋ ਚੁੱਕਿਆ ਹੈ, ਜਾਂ ਉਹਨਾਂ ਦੇ ਗੋਡੇ ਦਰਦ ਕਰਨੋਂ ਨਹੀਂ ਹਟਦੇ, ਜਾਂ ਬਾਈ ਜੀ ਉਹਨਾਂ ਦੀ ਨਿਗਾਹ ਬਿਲਕੁਲ ਘਟ ਚੁੱਕੀ ਹੈ, ਜਾਂ ਅੱਖਾਂ ਤੋਂ ਘੱਟ ਦੀਂਦਾ, ਜਾਂ ਸਿਰ ਦੁਖਦਾ ਰਹਿੰਦਾ ਅੱਧਾ, ਉਹਦੇ ਅਸੀਂ ਗੁਰੂ ਮਹਾਰਾਜ ਦੀ ਐਸੀ ਕਿਰਪਾ ਹੁੰਦੀ ਹੈ ਜੀ, ਜਦੋਂ ਦਵਾਈ ਦਿੰਦੇ ਇੱਕ ਮਹੀਨੇ ਦੀ ਦਵਾਈ ਨਾਲ ਜਦੋਂ ਡਾਕਟਰ ਕਹਿੰਦਾ ਵੀ ਤੁਹਾਡਾ ਸਰਜਰੀ ਕਰਨੀ ਪਊ ਹਾਰਟ ਦੀ, ਜਦੋਂ ਉਹ ਦੁਬਾਰੇ ਜਾਂਦੇ ਨੇ ਤਾਂ ਉਹ ਕਹਿੰਦੇ ਨੇ ਵੀ ਕਰਾਮਾਤ ਵਰਤ ਗਈ ਸੱਚੇ ਪਾਤਸ਼ਾਹ ਦੀ, ਅਸੀਂ ਬਿਲਕੁਲ ਠੀਕ ਹਾਂ। ਜਿਹੜਾ ਨਸ਼ੇ ਵਾਲੇ ਬੱਚੇ ਨੇ, ਚਾਹੇ ਉਹਨਾਂ ਨੇ ਦਸ ਦਸ ਸੈਂਟਰ ਕੱਟੇ ਨੇ, ਚਾਹੇ ਪੰਜ ਪੰਜ ਸੈਂਟਰ ਕੱਟੇ ਨੇ, ਸੈਂਟਰਾਂ ਵਾਲੇ ਖੁਦ ਮਾਲਕ ਸਾਡੇ ਲਵੇ ਆ ਕੇ ਪੁੱਤ ਆਪਦੇ ਬੱਚਿਆਂ ਦਾ ਨਸ਼ਾ ਹਟਾ ਕੇ ਜਾਂਦੇ ਨੇ।
ਹੂੰ ਬਾਬਾ ਜੀ, ਇੱਕ ਲਾਸਟ ਕੁਐਸਚਨ, ਜਿਹੜੇ ਇਹ ਤੁਸੀਂ ਦਵਾਈਆਂ ਭੇਜਦੇ ਹੋ ਕੋਰੀਅਰ ਰਾਹੀਂ, ਉਹਨਾਂ ਦਾ ਕੀ ਖਰਚਾ ਆਉਂਦਾ ਕੋਰੀਅਰ?
ਮਹਾਂਪੁਰਸ਼ੋ, ਜਿਹੜੀ ਦਵਾਈ ਅਸੀਂ ਆਪਦੇ ਲਵੋਂ ਭੇਜਦੇ ਹਾਂ ਉਹ ਬਿਲਕੁਲ ਫ੍ਰੀ ਭੇਜਦੇ ਹਾਂ। ਜਿਹੜੀਆਂ ਭਸਮਾਂ ਨੇ ਉਹ ਅਸੀਂ ਲਿਖ ਕੇ ਦਿੰਦੇ ਹਾਂ, ਅਗਲਾ ਲੈ ਕੇ ਆ ਜਾਂਦਾ, ਅਸੀਂ ਅੱਗ ਦੇ ਮਾਰ ਕੇ ਬਣਾ ਦਿੰਦੇ ਹਾਂ। ਜਿਹੜੇ ਦੇਸਾਂ ਵਿਦੇਸਾਂ 'ਚ ਬੈਠੇ ਨੇ ਉਹ ਦੁਕਾਨਦਾਰ ਨੂੰ ਪੈਸੇ ਪਾ ਦਿੰਦੇ ਨੇ, ਅਸੀਂ ਅੱਗ ਦੇ ਮਾਰ ਕੇ ਬਣਾ ਕੇ ਕੋਰੀਅਰ ਕਰ ਦਿੰਦੇ ਹਾਂ।
ਹੂੰ ਉਹਦਾ ਜਾਣੀ ਕਿ ਕੋਈ ਪੈਸਾ ਤੁਹਾਨੂੰ ਨਹੀਂ?
ਨਾ ਨਾ, ਅਸੀਂ ਕੋਈ ਪੈਸਾ ਨਹੀਂ ਲੈਣਾ ਮਹਾਂਪੁਰਸ਼ੋ।
ਉਹ ਦੁਕਾਨਦਾਰ ਹੀ ਕੋਰੀਅਰ ਆਪੇ ਹੀ?
ਬਿਲਕੁਲ, ਕੋਰੀਅਰ ਅਸੀਂ ਕਰਨਾ, ਦੁਕਾਨ ਤੋਂ ਸਮਾਨ ਲਿਆ ਕੇ ਅਸੀਂ ਬਣਾ ਦਿੰਦੇ ਹਾਂ। ਜਿਹੜੀ ਅਸੀਂ ਆਪਦੇ ਲਵੋਂ ਦਵਾਈ ਦੇਣੀ ਹੈ ਉਹ ਬਿਲਕੁਲ ਫ੍ਰੀ ਦੇਣੀ ਹੈ ਜੀ।
ਹੂੰ ਦੋਸਤੋ, ਜਦੋਂ ਇਹੋ ਜਿਹੇ ਮਹਾਂਪੁਰਸ਼ ਲੱਗ ਜਾਣ ਵੀ ਧਾਰ ਲੈਣ ਵੀ ਪੰਜਾਬ ਨੂੰ ਰੰਗਲਾ ਬਣਾ ਕੇ ਰਹਾਂਗੇ, ਤਾਂ ਕੋਈ ਇਹੋ ਜਿਹੀ ਸ਼ਕਤੀ ਨਹੀਂ ਜਿਹੜੀ ਸਾਥ ਨਾ ਦੇਵੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ, ਕਿਉਂਕਿ ਜਿਹੜੇ ਦਾਨੀ ਸੱਜਣ ਨੇ ਉਹ ਚਾਹੇ ਬਾਬਾ ਜੀ ਨੇ ਕਿਹਾ ਵੀ ਅਸੀਂ ਹੱਥ ਨਹੀਂ ਅੱਡਦੇ ਕਿਸੇ ਅੱਗੇ, ਪਰ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਨੂੰ ਰੰਗਲਾ ਬਣਾਉਣ ਦੀ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਆ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, ਕੱਟੂ ਵਾਲੀਆਂ।